ਕੀ ਪ੍ਰਧਾਨ ਮੰਤਰੀ ਵਜੋਂ ਨਰਿੰਦਰ ਮੋਦੀ ਦੀ ਛੁੱਟੀ ਹੋਣ ਜਾ ਰਹੀ ਹੈ? 17 ਸਤੰਬਰ, 17 ਸਤੰਬਰ ਤੋਂ ਬਾਅਦ ਭਾਰਤ ਨੂੰ ਇੱਕ ਨਵਾਂ ਪ੍ਰਧਾਨ ਮੰਤਰੀ ਮਿਲ ਸਕਦਾ ਹੈ। ਨਵੀਆਂ ਸਿਆਸੀ ਹਲਚਲਾਂ ਤੇ ਅਟਕਲਾਂ ਸ਼ੁਰੂ ਹੋਈਆਂ ਨੇ। ਇਹ ਅਟਕਲਾਂ ਕਿੱਥੋਂ ਆਈਆਂ ਨੇ, ਕਿਵੇਂ ਇਹਨਾਂ ਨੇ ਜਨਮ ਲਿਆ ਤੇ ਮੋਦੀ ਦੇ ਖਾਸਮ ਖਾਸ ਨੇ ਕੀ ਇਸ਼ਾਰਾ ਕੀਤਾ ਹੈ ਇਸ ਨੂੰ ਲੈ ਕੇ ਕਿ ਮੋਦੀ ਦੀ ਛੁੱਟੀ 17 ਸਤੰਬਰ ਤੱਕ ਹੋ ਜਾਣੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਲਪਮਤ 'ਚ ਹੈ ਜੇ ਇਕੱਲਿਆਂ ਦੇਖੀਏ, ਤੇ NDA ਦੀ ਸਰਕਾਰ ਬਹੁਮਤ 'ਚ ਹੈ। ਭਾਰਤੀ ਜਨਤਾ ਪਾਰਟੀ ਇਸ ਸਮੇਂ 234-35 ਸੀਟਾਂ ਦੇ ਨਾਲ ਜਿਹੜੀ ਹੈ ਉਹ ਬਹੁਮਤ ਦੇ ਅੰਕੜੇ ਤੋਂ ਲਗਭਗ 40 ਸੀਟਾਂ ਦੇ ਫਰਕ ਦੇ ਨਾਲ ਹੈ। ਉਹਦੀ ਸਰਕਾਰ ਜਨਤਾ ਦਲ ਯੂਨਾਈਟਿਡ ਤੇ ਤੇਲਗੂ ਦੇਸਮ ਪਾਰਟੀ TDP ਦੇ ਜਿਹੜਾ ਉਹ ਵਿਸਾਖੀਆਂ ਤੇ ਉਹਦੇ ਸਹਾਰੇ ਨਾਲ ਖੜੀ ਹੈ। ਯਾਨੀ ਕਿ ਕੁੱਲ ਮਿਲਾ ਕੇ ਕਹਿ ਲਈਏ ਕਿ ਐਨ ਫੈਕਟਰ ਦੇ ਸਹਾਰੇ, ਨਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦੇ ਸਹਾਰੇ ਹੀ ਇਹ ਸਰਕਾਰ ਚੱਲ ਰਹੀ ਹੈ। ਇਸੇ ਵਿਚਕਾਰ ਇੱਕ ਨਵੇਂ ਸੰਕੇਤ ਆਏ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੀ ਸੱਤਾ ਦੀ ਕੁਰਸੀ ਦੇ ਉੱਤੇ ਸਿਰਫ ਕੁਝ ਮਹੀਨਿਆਂ ਦੇ ਮਹਿਮਾਨ ਰਹਿ ਗਏ ਨੇ। ਯਾਨੀ ਕਿ 17 ਸਤੰਬਰ ਤੋਂ ਬਾਅਦ ਨਰਿੰਦਰ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਹੋਣਗੇ ਤੇ ਉਹਨਾਂ ਦੀ ਛੁੱਟੀ ਹੋ ਜਾਵੇਗੀ। ਇਹ ਗੱਲ ਉਸ ਵੇਲੇ ਸਾਹਮਣੇ ਆਈ ਜਦੋਂ RSS ਦੇ ਮੁਖੀ ਜਿਹੜੇ ਆ ਮੋਹਨ ਭਾਗਵਤ, ਉਹਨਾਂ ਨੇ ਇਸ ਪਾਸੇ ਵੱਲ ਇਸ਼ਾਰਾ ਕੀਤਾ। ਮੋਹਨ ਭਾਗਵਤ ਦਾ ਇਹ ਇਸ਼ਾਰਾ ਬੜੇ ਗੁੱਝੇ ਰੂਪ ਦੇ ਵਿੱਚ ਸਾਹਮਣੇ ਆਇਆ ਤੇ ਕਿਉਂਕਿ RSS Bharatiya Janata party ਦੀ ਮਾਂ ਹੈ, ਭਾਰਤੀ ਜਨਤਾ ਪਾਰਟੀ ਉਹਦੀ ਇੱਕ ਸ਼ਾਖ ਹੈ, ਇੱਕ ਬ੍ਰਾਂਚ ਹੈ, ਤੇ ਉਹਦੇ ਮੁਖੀ ਦਾ ਇਸ਼ਾਰਾ ਕੋਈ ਛੋਟੀ ਮੋਟੀ ਗੱਲ ਨਹੀਂ ਹੋ ਸਕਦੀ। RSS ਹਮੇਸ਼ਾ ਹੀ ਜਿਹੜੀ RSS ਦੀ ਕਾਰਜਵਿਧੀ ਰਹੀ ਹੈ, ਕਾਰਜ ਸ਼ੈਲੀ ਰਹੀ ਹੈ, ਉਹ ਇਸੇ ਪ੍ਰਕਾਰ ਦੀ ਰਹੀ ਹੈ ਕਿ ਉਹ ਪਹਿਲਾਂ ਸੰਕੇਤ ਦਿੰਦੀ ਹੈ, ਫਿਰ ਉਹ ਕੰਮ ਕਰਦੀ ਹੈ ਤੇ ਗੁੱਝਾ ਕੰਮ ਕਰਦੀ ਹੈ। ਯਾਨੀ ਕਿ ਗੁੱਝਾ ਕੰਮ ਕਰਨ 'ਚ RSS ਬਹੁਤ ਮਾਹਰ ਹੈ। ਇਸੇ ਚੱਕਰ ਦੇ ਵਿੱਚ ਹੀ ਮੋਹਨ ਭਾਗਵਤ ਨਾਗਪੁਰ 'ਚ ਬੋਲ ਰਹੇ ਸੀ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ 75 ਸਾਲ ਦੀ ਉਮਰ ਤੋਂ ਬਾਅਦ ਸਾਨੂੰ ਕੰਮ ਨਹੀਂ ਕਰਨਾ ਚਾਹੀਦਾ, ਸੇਵਾ ਮੁਕਤੀ, ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ ਤੇ ਹੋਰਨਾਂ ਦੇ ਲਈ ਰਾਹ ਪੱਧਰਾ ਕਰਨਾ ਚਾਹੀਦਾ ਹੈ। ਇਹ ਗੱਲ ਮੋਹਨ ਭਾਗਵਤ ਨੇ ਐਸੇ ਵੇਲੇ ਕਹੀ ਹੈ ਜਦੋਂ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ 75ਵਾਂ ਜਨਮ ਦਿਨ 17 ਸਤੰਬਰ ਨੂੰ ਮਨਾ ਰਹੇ ਹੋਣਗੇ। ਉਸ ਵੇਲੇ ਪ੍ਰਧਾਨ ਮੰਤਰੀ ਜਿਹੜੇ ਹੈ ਉਹ ਰਿਟਾਇਰ ਹੋ ਜਾਣਗੇ। ਭਾਰਤੀ ਜਨਤਾ ਪਾਰਟੀ ਨੇ ਇਹ ਸਕੀਮ ਲਾਗੂ ਕੀਤੀ ਸੀ। ਇਹ ਸਕੀਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਾਹ ਸਾਫ਼ ਕਰਨ ਲਈ ਸ਼ਾਇਦ ਕੀਤੀ ਗਈ ਹੋਵੇ। 2014 ਦੇ ਜਾਂ ਉਹ ਲੋਕ ਸਭਾ ਚੋਣਾਂ ਮੈਨੂੰ ਯਾਦ ਨੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ ਸਣੇ ਵੱਡੀ ਪੱਧਰ ਦੇ ਉੱਤੇ ਉਹ ਆਗੂ ਜਿਹੜੇ ਮੂਹਰਲੀ ਕਤਾਰ 'ਚ ਸੀ, ਜਿਨ੍ਹਾਂ ਨੇ ਆਪਣੇ ਮੋਢਿਆਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ 2 ਸੀਟਾਂ ਤੋਂ 88, 88 ਤੋਂ 188 ਤੇ ਉਸ ਤੋਂ ਬਾਅਦ ਜਿਹੜਾ 288 ਤੱਕ ਲੈ ਗਏ, ਉਹਨਾਂ ਨੇ ਬੜੀ ਘਾਲਣਾ ਕਰ ਲਈ। ਉਹਨਾਂ ਨੂੰ ਰਿਟਾਇਰ ਕਰਕੇ ਇੱਕ ਤਰ੍ਹਾਂ ਨਾਲ ਜਿਹੜਾ ਉਹ ਮਾਰਗਦਰਸ਼ਕ ਮੰਡਲ 'ਚ ਬਿਠਾ ਦਿੱਤਾ ਗਿਆ ਤੇ ਉਸ ਮਾਰਗਦਰਸ਼ਕ ਮੰਡਲ ਦਾ ਹਾਲ ਇਹ ਹੋਇਆ ਕਿ ਉਸ ਨੂੰ ਬਾਅਦ 'ਚ ਕਿਸੇ ਨੇ ਪੁੱਛਿਆ ਨਹੀਂ, ਮਾਰਗ ਤਾਂ ਪਤਾ ਨਹੀਂਗਾ, ਦਰਸ਼ਨ ਵੀ ਨਹੀਂ ਕੀਤੇ ਕਦੀ ਉਹਨਾਂ ਦੇ, ਯਾਨੀ ਕਿ ਇਹ ਹਾਲਾਤ ਹੋ ਗਏ ਸੀ। ਹੁਣ ਜੇ ਉਹੀ ਫਾਰਮੂਲਾ ਲਾਗੂ ਕੀਤਾ ਜਾਂਦਾ ਹੈ ਤੇ ਮੋਹਨ ਭਾਗਵਤ ਦੀ ਇਸ ਗੱਲ ਨੂੰ ਮੰਨ ਲਿਆ ਜਾਂਦਾ ਹੈ ਜਿਹੜੀ ਉਹਨਾਂ ਨੇ ਕਹੀ ਹੈ, ਤਾਂ ਫਿਰ ਪ੍ਰਧਾਨ ਮੰਤਰੀ ਮੋਦੀ ਕੋਲੇ ਥੋੜਾ ਹੀ ਸਮਾਂ ਹੈ। ਹਾਂ, ਇਹ ਇੱਕ ਨਵੇਂ ਕਲੇਸ਼ ਦੀ ਜੜ ਵੀ ਬਣ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਬਿਆਨ ਅਮਿਤ ਸ਼ਾਹ ਦਾ ਆ ਚੁੱਕਿਆ, ਆਏ ਨੂੰ ਤੁਹਾਨੂੰ 2 ਸਾਲ ਹੋ ਗਏ, ਪਰ ਉਹ ਆਪਣੇ ਆਪ 'ਚ ਆਧਾਰ ਰੱਖਦਾ ਹੈ। ਮੈਂ ਤੁਹਾਨੂੰ ਪੂਰੀ ਤਫਸੀਲ 'ਚ ਜਾਣ ਦੀ ਕੋਸ਼ਿਸ਼ ਕਰਦਾ। ਇਸ ਮਾਮਲੇ ਦੇ ਵਿੱਚ ਵਿਰੋਧੀ ਧਿਰਾਂ ਵੀ ਬੜੀਆਂ ਸਰਗਰਮ ਹੋ ਗਈਆਂ। ਵਿਰੋਧੀ ਧਿਰਾਂ ਨੇ ਵੀ ਜਿਵੇਂ ਹੀ ਮੋਹਨ ਭਾਗਵਤ ਦਾ ਇਹ ਬਿਆਨ ਆਇਆ, ਉਹਨਾਂ ਨੇ ਵੀ ਲਾਮ ਅਕਸ਼ਰ ਸ਼ੁਰੂ ਕਰਤਾ। ਪਹਿਲਾਂ ਮੈਂ ਤੁਹਾਨੂੰ ਮੋਹਨ ਭਾਗਵਤ ਦਾ ਬਿਆਨ ਸੁਣਾਉਣਾ। ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੁਖੀ ਮੋਹਨ ਭਾਗਵਤ ਨੇ ਕਿਹਾ ਕਿ ਜਦੋਂ ਅਸੀਂ 75 ਸਾਲਾਂ ਦੇ ਹੋ ਜਾਂਦੇ ਹਾਂ ਤਾਂ ਤੁਹਾਨੂੰ ਰੁਕਣਾ ਚਾਹੀਦਾ ਹੈ ਤੇ ਦੂਜਿਆਂ ਲਈ ਰਸਤਾ ਬਣਾਉਣਾ ਚਾਹੀਦਾ ਹੈ। ਇਹ ਬਿਆਨ ਉਹਨਾਂ ਨੇ ਸਵਰਗਵਾਸੀ RSS ਵਿਚਾਰਧਾਰਕ ਮੋਰੋ ਪੰਤ ਪਿੰਗਲੇ ਨੂੰ ਸਮਰਪਿਤ ਇੱਕ ਕਿਤਾਬ ਦੇ ਰਿਲੀਜ਼ ਮੌਕੇ ਨਾਗਪੁਰ ਦੇ ਵਿੱਚ ਕਿਹਾ। ਬੁੱਧਵਾਰ ਨੂੰ ਮਹਾਰਾਸ਼ਟਰ ਦੇ ਨਾਗਪੁਰ 'ਚ ਇਹ ਬਿਆਨ ਮੋਹਨ ਭਾਗਵਤ ਨੇ ਦਿੱਤਾ ਹੈ। ਇਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀਗੀ ਕਿ ਵਿਰੋਧੀਆਂ ਨੇ ਵੀ ਫਿਰ ਕੰਮ ਚੱਕ ਲਿਆ। ਸਭ ਤੋਂ ਪਹਿਲਾਂ ਕਾਂਗਰਸ ਮੈਦਾਨ 'ਚ ਆਈ। ਕਾਂਗਰਸ ਦੇ ਸੀਨੀਅਰ ਆਗੂ ਸ਼ਮਾ ਮੁਹੰਮਦ ਨੇ ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਵੀ ਘੇਰ ਲਿਆ ਤੇ BJP ਨੂੰ ਵੀ ਘੇਰ ਲਿਆ। ਉਹ ਕਹਿੰਦੇ ਕਿ ਵਿਰੋਧੀ ਧਿਰ ਦੁਆਰਾ ਨਹੀਂ, ਸਗੋਂ ਭਾਜਪਾ ਦੁਆਰਾ ਖੁਦ ਫੈਲਾਇਆ ਗਿਆ ਜਿਹੜਾ ਇਹ ਫੈਸਲਾ ਖੁਦ ਕੀਤਾ ਗਿਆ ਸੀ। ਉਦੋਂ ਹੀ ਮੁਰਲੀ ਮਨੋਹਰ ਜੋਸ਼ੀ, LK Advani ਵਰਗੇ ਸੀਨੀਅਰ ਆਗੂਆਂ ਨੂੰ ਰਿਟਾਇਰ ਹੋਣਾ ਪਿਆ। ਹੁਣ ਜੇ ਇਹੀ ਮਾਪਦੰਡ ਲਾਗੂ ਹੁੰਦਾ ਤਾਂ ਪ੍ਰਧਾਨ ਮੰਤਰੀ ਮੋਦੀ ਵੀ 17 ਸਤੰਬਰ ਨੂੰ 75 ਸਾਲਾਂ ਦੇ ਹੋ ਜਾਣਗੇ। ਕੀ ਉਹ ਵੀ ਹੁਣ ਸੇਵਾ ਮੁਕਤ ਹੋਣਗੇ, ਰਿਟਾਇਰ ਹੋਣਗੇ? ਇਹ ਸਵਾਲ ਕਾਂਗਰਸ ਨੇ ਪੁੱਛਿਆ। ਇਸ ਤੋਂ ਅੱਗੇ ਚੱਲ ਜਾਈਏ, ਸ਼ਿਵ ਸੈਨਾ ਉद्धਵ ਠਾਕਰੇ ਧੜੇ ਦੇ ਰਾਜ ਸਭਾ ਮੈਂਬਰ ਤੇ ਸੀਨੀਅਰ ਆਗੂ ਸੰਜੇ ਰੌਤ ਨੇ ਵੀ ਕਿਹਾ, ਪ੍ਰਧਾਨ ਮੰਤਰੀ ਮੋਦੀ ਨੇ 75 ਸਾਲ ਦੀ ਉਮਰ ਪਾਰ ਕਰਨ ਤੋਂ ਬਾਅਦ LK Advani, Murli Manohar Joshi ਅਤੇ ਜਸਵੰਤ ਸਿੰਘ ਵਰਗੇ ਕਦਵਾਰ ਤੇ ਸੀਨੀਅਰ ਆਗੂਆਂ ਨੂੰ ਜ਼ਬਰਦਸਤੀ ਸੇਵਾ ਮੁਕਤ ਕੀਤਾ ਸੀ। ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਉਹ ਇਹੀ ਨਿਯਮ ਆਪਣੇ ਤੇ ਲਾਗੂ ਕਰਦੇ ਨੇ। ਸੰਜੇ ਰੌਤ ਨੇ ਵੀ ਦਾਅਵਾ ਕੀਤਾ ਕਿ ਮਾਰਚ 2024 ਦੇ ਵਿੱਚ ਨਾਗਪੁਰ ਵਿੱਚ ਮੋਦੀ ਦੀ RSS headquarter ਦੀ ਫੇਰੀ ਇਸ ਸੇਵਾ ਮੁਕਤੀ ਚਰਚਾ ਨਾਲ ਸੰਬੰਧਿਤ ਸੀ। ਹਾਲਾਂਕਿ ਭਾਜਪਾ ਨੇ ਉਸ ਸਮੇਂ ਇਸ ਅਟਕਲਾਂ ਨੂੰ ਰੱਦ ਕੀਤਾ ਸੀ ਤੇ ਕਿਹਾ ਸੀ ਕਿ ਇਸ ਫੇਰੀ ਸਿਰਫ ਆਮ ਸੀ ਅਤੇ ਰਾਜਨੀਤਿਕ ਦਿਮਾਗੀ ਸੋਚ ਨਾਲ ਸੰਬੰਧਿਤ ਨਹੀਂ ਸੀ। ਉਧਰ ਕਾਂਗਰਸੀ ਆਗੂ ਅਭਿਸ਼ੇਕ ਮਨੂ ਸਿੰਘਵੀ ਨੇ ਵੀ ਕਿਹਾ ਕਿ ਇਸ ਦਾ ਅਭਿਆਸ ਕੀਤੇ ਬਿਨਾਂ ਪ੍ਰਚਾਰ ਕਰਨਾ ਖਤਰਨਾਕ ਹੈ। ਮਾਰਗਦਰਸ਼ਕ ਮੰਡਲ ਦੇ ਆਗੂਆਂ ਨੂੰ 75 ਸਾਲ ਦੀ ਉਮਰ ਸੀਮਾ ਦੇ ਆਧਾਰ ਤੇ ਜ਼ਬਰਦਸਤੀ ਸੇਵਾ ਮੁਕਤ ਕੀਤਾ ਗਿਆ ਸੀ, ਪਰ ਹੁਣ ਲੱਗਦਾ ਹੈ ਕਿ ਮੌਜੂਦਾ ਲੀਡਰਸ਼ਿਪ ਇਸ ਨਿਯਮ ਤੋਂ ਬਾਹਰ ਰਹਿਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। 2023 ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਸੀ ਕਿ ਭਾਰਤੀ ਸੰਵਿਧਾਨ ਦੇ ਵਿੱਚ ਸੇਵਾ ਮੁਕਤੀ ਵਰਗਾ ਕੋਈ ਸ਼ਬਦ ਨਹੀਂ ਹੈ। ਇਹ ਗੱਲ ਅਮਿਤ ਸ਼ਾਹ ਨੇ ਕਹੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਪੂਰੀ ਟਰਮ, ਯਾਨੀ ਕਿ 2029 ਤੱਕ ਪ੍ਰਧਾਨ ਮੰਤਰੀ ਮੋਦੀ ਪ੍ਰਧਾਨ ਮੰਤਰੀ ਰਹਿਣਗੇ। ਇਹ 2023 ਦਾ ਅਮਿਤ ਸ਼ਾਹ ਦਾ ਬਿਆਨ। ਹੁਣ ਇਸ ਬਿਆਨ ਨੂੰ ਜੇ ਆਧਾਰ ਬਣਾ ਲਿਆ ਜਾਵੇ ਤਾਂ ਪ੍ਰਧਾਨ ਮੰਤਰੀ ਕਿਤੇ ਨਹੀਂ ਜਾ ਰਹੇ ਤੇ ਪ੍ਰਧਾਨ ਮੰਤਰੀ ਕੀ ਕਰ ਰਹੇ ਨੇ ਜਾਂ ਕੀ ਚਾਹੁੰਦੇ ਨੇ, ਅਮਿਤ ਸ਼ਾਹ ਤੋਂ ਵੱਧ ਕੇ ਕਿਸੇ ਨੂੰ ਪਤਾ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਸੰਘ, ਯਾਨੀ ਕਿ ਆਰਐਸਐਸ ਕੀ ਕਰ ਰਹੀ ਹੈ, ਇਹਦਾ ਪਤਾ ਅਮਿਤ ਸ਼ਾਹ ਤੇ ਮੋਦੀ ਨੂੰ ਨਹੀਂ ਹੋ ਸਕਦਾ। ਯਾਨੀ ਕਿ ਆਰਐਸਐਸ ਦਾ ਕੰਮ ਕਰਨ ਦਾ ਤਰੀਕਾ ਬੜਾ ਸੂਖਮ ਤੇ ਬੜਾ ਹੀ ਲੁਕਵਾਂ ਹੈ। ਕਈ ਵਾਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਸੰਘ ਦਾ ਬੰਦਾ ਤੁਹਾਡੇ ਕੋਲ ਬੈਠਾ ਬੈਠਾ ਕੀ ਕੰਮ ਕਰ ਗਿਆ ਤੇ ਤੁਹਾਨੂੰ ਕਈ ਸਾਲਾਂ ਬਾਅਦ, ਮੇਰੇ ਨਾਲ ਨਿੱਜੀ ਤੌਰ ਤੇ ਵਿਦਿਆਰਥੀ ਸਿਆਸਤ ਦੇ ਵਿੱਚ, ਵਿਦਿਆਰਥੀ ਜੀਵਨ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਵਿਚਰਦਿਆਂ ਇਹ ਚੀਜ਼ ਹੋਈ ਹੈ ਕਿ ਕਾਫੀ ਲੰਬੇ ਸਮੇਂ ਬਾਅਦ ਪਤਾ ਲੱਗਣਾ ਕਿ ਯਾਰ ਇਹ ਤਾਂ ਇਹ ਗੇਮ ਪਾਉਣ ਨੂੰ ਫਿਰਦਾ ਸੀ ਜਾਂ ਪਾ ਗਿਆ। ਬੜੀ ਚਲਾਕ ਤਬੀਅਤ ਦੇ ਲੋਕ ਹੁੰਦੇ ਨੇ ਤੇ ਇਹੀ ਹਾਲ ਉਹਨਾਂ ਨੇ ਲਗਭਗ ਤੈਅ ਕਰ ਚੁੱਕਿਆ। ਇਹ ਗੱਲ ਇਹ ਵੀ ਸਪਸ਼ਟ ਹੈ ਕਿ ਪ੍ਰਧਾਨ ਮੰਤਰੀ ਮੋਦੀ ਤੇ ਆਰਐਸਐਸ ਦੇ ਵਿਚਕਾਰ ਸਬੰਧ ਬਹੁਤੇ ਚੰਗੇ ਨਹੀਂ, ਉਸ ਤਰ੍ਹਾਂ ਦੇ ਨਹੀਂ ਜਿਹੜੇ 2014 ਤੋਂ ਪਹਿਲਾਂ ਦੇ ਸੀ। ਤੁਸੀਂ ਯੂਪੀ ਦੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੇ ਨਿਗਾਹ ਮਾਰ ਲਓ, ਬਾਕੀ ਥਾਵੇਂ ਨਿਗਾਹ ਮਾਰ ਲਓ, ਜਿੱਥੇ ਜਿੱਥੇ ਆਰਐਸਐਸ ਦੀ ਪਕੜ ਸੀ ਉੱਥੇ ਉੱਥੇ ਚੋਣ ਨਤੀਜੇ ਪ੍ਰਧਾਨ ਮੰਤਰੀ ਮੋਦੀ ਦੇ ਹੱਕ 'ਚ ਨਹੀਂ ਰਹੇ। ਹੁਣ ਫੈਸਲਾ ਤਾਂ ਖੈਰ ਪ੍ਰਧਾਨ ਮੰਤਰੀ ਨੇ ਕਰਨਾ। ਭਾਰਤੀ ਸੰਵਿਧਾਨ ਦੇ ਵਿੱਚ ਐਸੀ ਕੋਈ ਬਾਰ ਨਹੀਂ ਹੈ, ਐਸੀ ਕੋਈ ਹੱਦ ਸੀਮਾ ਤੈਅ ਨਹੀਂ ਹੈ ਕਿ ਕਿਸੇ ਸਿਆਸਤਦਾਨ ਨੂੰ 75 ਸਾਲ ਦੀ ਉਮਰ ਤੋਂ ਬਾਅਦ ਰਿਟਾਇਰ ਹੋਣਾ ਪੈਣਾ ਹੈ। ਐਸੀ ਕੋਈ ਸੀਮਾ ਭਾਰਤੀ ਸੰਵਿਧਾਨ 'ਚ ਨਹੀਂ ਹੈ। ਉਹਨਾਂ ਦੇ ਵੱਲੋਂ ਜਾਂ ਉਹਨਾਂ ਦੀ ਪਾਰਟੀ ਦੇ ਵੱਲੋਂ ਜਾਂ ਉਹਨਾਂ ਦੀ ਮਾਂ ਆਰਐਸਐਸ ਦੇ ਵੱਲੋਂ ਬਣਾਏ ਗਏ, ਮਾਂ ਸੰਸਥਾ ਆਰਐਸਐਸ ਦੇ ਵੱਲੋਂ ਬਣਾਏ ਗਏ ਨਿਯਮ ਕਿ 75 ਸਾਲ ਤੋਂ ਬਾਅਦ ਲੋਕਾਂ ਦੇ ਲਈ ਰਾਹ ਪੱਧਰਾ, ਜੋ ਮੋਹਨ ਭਾਗਵਤ ਨੇ ਕਿਹਾ ਹੈ, ਜੇ ਉਹ ਮੰਨੀਏ ਤਾਂ ਪ੍ਰਧਾਨ ਮੰਤਰੀ ਮੋਦੀ ਦਾ ਜਾਣਾ ਤੈਅ ਹੈ। ਹੁਣ ਆਰਐਸਐਸ ਤੇ ਦੇਖਦੇ ਹਾਂ ਕਿ ਕਿੰਨਾ ਕੁ ਦਮ ਹੈ ਕਿ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਹਿਲਾ ਪਾਉਂਦੀ ਹੈ ਜਾਂ ਫਿਰ ਆਰਐਸਐਸ ਵੀ ਕੋਈ ਸੈਟਿੰਗ ਕਰ ਜਾਂਦੀ ਹੈ।